ਘਰੋਂ ਬਾਜ਼ਾਰ ਜਾਣਾ ਸੀ ਬੇਕਰੀ 'ਚ ਬਿਸਕੁਟ ਵਗੈਰਾ ਲੈਣ ਅਤੇ ਮੇਰੇ ਐਸ ਡੀ ਐਮ ਚੌਂਕ 'ਚੋਂ ਮੇਰੇ ਡੋਰ ਫਿਰੀ। ਡੋਰ ਸੀ ਮੇਰੀ ਧੌਣ 'ਤੇ ਅਤੇ ਮੈਂ ਆਪਣੇ ਹੱਥ ਨਾਲ ਇਸ ਤਰ੍ਹਾਂ ਤਾਂਹ ਚੱਕੀ ਅਤੇ ਉਹ ਮੇਰੇ ਸਿਰ 'ਤੇ ਇਸ ਤਰ੍ਹਾਂ ਫਿਰ ਗਈ।
ਤੇ ਹੁਣ ਟਾ- ਹੱਥ ਵੀ ਜ਼ਖਮੀ ਹੋਏ ਤੁਹਾਡੇ?
ਹਾਂਜੀ, ਹੱਥ 'ਤੇ ਉਂਗਲ 'ਤੇ ਲੱਗੀ ਬਸ ਅਤੇ ਇੱਕ ਇੱਥੇ ਮੇਰੇ ਲੱਗੀ ਸਿਰ 'ਤੇ। ਮੈਂ ਰਿਲਾਇੰਸ ਪੰਪ 'ਤੇ ਕੰਮ ਕਰਦਾ ਜੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਇਹ ਹੁਣੀ ਬਸ ਦੋ ਕੁ ਮਿੰਟ ਮੈਂ ਘਰੋਂ ਆਉਂਦਿਆਂ ਸੀ ਹੁਣੇ ਜਿਹੇ ਅਤੇ ਮੇਰੇ ਡੋਰ ਫਿਰ ਗਈ।
ਦੋ ਪੇਸ਼ੈਂਟ ਆਏ ਆ। ਦੀਕਸ਼ਿਤ ਛੱਤੀ ਇਅਰ 올ਡ ਮੇਲ ਹੈ, ਉਹ ਡੀਏਵੀ ਸਕੂਲ ਟੀਚਰ ਸੀ। ਉਹਨਾਂ ਦੇ ਥਰੋਟ ਤੇ ਅਰਾਊਂਡ ਪੰਦਰਾਂ ਸੈਂਟੀਮੀਟਰ ਦਾ ਇਨਸਾਈਜ਼ਡ ਵੂਨ ਸੀਗਾ, ਜਿਨ੍ਹਾਂ ਤੇ ਮੈਨੂੰ ਇਦਾਂ ਲੱਗ ਰਿਹਾ ਵੀ ਦੋਨੇ ਥਾਇਰਾਇਡ ਦੀਆਂ ਆਰਟਰੀਜ਼ ਕੱਟ ਹੋ ਗਈਆਂ, ਜਿਸ ਕਰਕੇ ਬਲੀਡਿੰਗ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ ਆ ਰਹੀ ਸੀ। ਪ੍ਰੈਸ਼ਰ ਬੈਂਡ ਪਹਿਲਾਂ ਸੂਚਰਿੰਗ ਕਰਨ ਲੱਗੇ, ਬਟ ਬਲੀਡ ਪ੍ਰੈਸ਼ਰ ਦੇ ਨਾਲ ਹੋ ਕੇ ਪੇਸ਼ੈਂਟ ਦਾ ਹੀਮੋਡਾਇਨਾਮਿਕ ਸਟੇਬਲ ਨਹੀਂ ਰਹਿ ਰਿਹਾ, ਇਸ ਕਰਕੇ ਪ੍ਰੈਸ਼ਰ ਬੈਂਡੇਜ ਕਰਕੇ ਸਾਨੂੰ ਪੇਸ਼ੈਂਟ ਨੂੰ ਅੱਗੇ ਰੈਫਰ ਕਰਨਾ ਪਿਆ। ਦੂਜਾ ਪੇਸ਼ੈਂਟ ਆਕਾਸ਼ ਹੈ, ਉਹ ਥੋੜਾ ਸੇਫ ਹੈ, ਸੋ ਉਹ ਪੈਟਰੋਲ ਪੰਪ ਤੇ ਵਰਕ ਸੀਗਾ, ਉਹਦੇ ਇੰਨੀ ਬਲੀਡਿੰਗ ਨਹੀਂ ਸੀ, ਬਟ ਉਹ ਦੂਜਾ ਪੇਸ਼ੈਂਟ ਸਟੇਬਲ ਆ, ਉਹ ਇੱਥੇ ਹੀ ਹੈ।
ਤੇ ਹੁਣ ਇਸ ਵਕਤ ਕ- ਠੀਕ ਹੈ ਦੂਜੇ ਪੇਸ਼ੈਂਟ ਦੀ ਜਿਹੜੀ ਕੰਡੀਸ਼ਨ?
ਪਹਿਲੇ ਦੀ ਹੀਮੋਡਾਇਨਾਮਿਕ ਇੰਨਾ ਸਟੇਬਲ ਨਹੀਂ, ਇਸ ਕਰਕੇ ਉਹਨੂੰ ਬਲੱਡ ਵਗੈਰਾ ਵੀ ਲੱਗਾ ਸੀ, ਬਾਕੀ ਹੋਰ ਫਲੂਇਡ ਵੀ ਲਗਾਏ, ਕਲੋਇਡਲ ਵੀ ਲਗਾਏ ਤੇ ਭੇਜਿਆ ਅੱਗੇ ਰੈਫਰ।
ਇਹ ਜੀ ਇਤਲਾਹ ਮਿਲੀ ਸਾਨੂੰ ਇੱਥੇ ਵੀ ਇੱਥੇ ਮਿਆਣੀ ਰੋਡ ਦੇ ਉੱਤੇ ਇੱਕ ਲੜਕੇ ਦੇ ਉੱਪਰ ਚਾਈਨਾ ਡੋਰ ਜਿਹੜੀ ਹੈਗੀ ਹੈ ਗਲ ਦੇ ਵਿੱਚ ਫਿਰ ਗਈ ਹੈਗੀ ਹੈ। ਉਸੇ ਸੰਬੰਧੀ ਅਸੀਂ ਇੱਥੇ ਦਸੂਹਾ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਹੈਗੇ ਹਾਂ ਤੇ ਜੋ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਇਹ ਦੀਕਸ਼ਿਤ ਸਨ of Ravinder Kumar, ਵਾਸੀ ਹਰਦੋਥਲਾ, ਜਿਹਦੀ ਉਮਰ ਛੱਤੀ ਕੁ ਸਾਲ ਹੈਗੀ ਹੈ, ਇਹਦੇ ਗਲ ਦੇ ਵਿੱਚ ਚਾਈਨਾ ਡੋਰ ਜਿਹੜੀ ਫਿਰੀ ਹੈਗੀ ਹੈ। ਬਾਕੀ ਇਹ ਜੇਰੇ ਇਲਾਜ ਹੈ ਡਾਕਟਰ ਕੋਲ। ਜੋ ਸਾਡੀ ਕਾਨੂੰਨ ਮੁਤਾਬਕ ਕਾਰਵਾਈ ਅਸੀਂ ਹੁਣ ਇਹਦੇ ਅੱਗੇ ਅਮਲ 'ਚ ਲੈ ਕੇ ਆਵਾਂਗੇ।
ਸਰ, ਅੱਜ ਦਸੂਹੇ, ਅੱਜ ਬਸੰਤ ਪੰਚਮੀ ਹੈਗੀ, ਦਸੂਹੇ ਦੇ ਵਿੱਚ ਸਭ ਤੋਂ ਜ਼ਿਆਦਾ ਚਾਈਨਾ ਡੋਰ ਵਿਕੀ, ਉਹਦੇ 'ਚ ਪ੍ਰਸ਼ਾਸਨ ਬਿਲਕੁਲ ਮੌਨ ਰਿਹਾ, ਕੀ ਗੱਲ ਹੋਈ ਹੈ?
ਨਹੀਂ, ਪ੍ਰਸ਼ਾਸਨ ਆਪਣੇ ਵੱਲੋਂ ਬੜੇ ਮਤਲਬ ਵੀ ਕੰਮਕਾਰ ਕਰ ਰਿਹਾ। ਅੱਜ ਮੈਂ ਸ- ਮੈਨੂੰ ਰੂਟੀਨ ਦੇ ਵਿੱਚ ਹੀ ਹੈ, ਪਹਿਲਾਂ ਵੀ ਮੈਂ ਚੈਕਿੰਗ ਕੀਤੀ ਹੈ ਇੱਕ ਚਾਈਨਾ ਡੋਰ ਦੇ ਰਿਗਾਰਡਿੰਗ, ਪਹਿਲਾਂ ਵੀ ਮੈਂ ਪਰਚਾ ਦਿੱਤਾ ਹੈਗਾ। ਫਿਰ ਵੀ ਮੈਂ ਅੱਜ ਤੜਕੇ ਸਵੇਰ ਤੋਂ ਲੱਗਿਆ ਹਾਂ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਜਿਹੜੇ ਚੜਾ ਰਹੇ ਆ ਪਤੰਗ, ਉਹਨਾਂ ਨੂੰ ਅਸੀਂ ਹਦਾਇਤ ਵੀ ਕਰ ਰਹੇ ਹਾਂ। ਜਿੱਥੇ ਸਾਨੂੰ ਲੱਗਦਾ ਵੀ ਇਹ ਕੁਝ ਸ਼ਰਾਰਤਬਾਜ਼ੀ, ਉਹਨਾਂ ਨੂੰ ਅਸੀਂ ਹਟਾ ਵੀ ਰਹੇ ਹਾਂ। ਪ੍ਰਸ਼ਾਸਨ ਵੱਲੋਂ ਕੋਈ ਢਿੱਲ ਨਹੀਂ ਹੈਗੀ, ਪਰ ਫਿਰ ਵੀ ਚਲੋ ਕਿਤੇ ਨਾ ਕਿਤੇ ਪਬਲਿਕ ਦਾ ਆਪਣਾ ਵੀ ਇੱਕ ਫਰਜ਼ ਬਣਦਾ, ਕਿਉਂਕਿ ਇਹ ਪਬਲਿਕ ਲਈ ਖਤਰੇ ਲਈ ਗੱਲ ਚੀਜ਼ ਹੈਗੀ ਹੈ। ਇੰਜੋਏ ਕਰਨਾ ਵੱਖਰੀ ਗੱਲ ਹੈ, ਪਰ ਜਿਹਦੇ ਨਾਲ ਕਿਸੇ ਦੀ ਜਾਨ ਮਾਲ ਦਾ ਖਤਰਾ ਹੋ ਸਕਦਾ ਤਾਂ ਉਹ ਪਬਲਿਕ ਨੂੰ ਵੀ ਇਸ ਚੀਜ਼ ਲਈ ਸੁਚੇਤ ਕਰਨਾ ਚਾਹੀਦਾ। ਮੈਂ ਤੁਹਾਡੇ ਮਾਧਿਅਮ ਥਰੂ ਕਹਿੰਦਾ ਇਹ ਗੱਲ ਕਰਦਾ ਕਿ ਪਬਲਿਕ ਨੂੰ ਇਸ ਲਈ ਅਵੇਅਰ ਹੋਣਾ ਜ਼ਰੂਰੀ ਹੈ। ਜਿੰਨਾ ਚਿਰ ਪਬਲਿਕ ਅਵੇਅਰ ਨਹੀਂ ਹੋਊਗੀ ਤਾਂ ਸ਼ਾਇਦ ਲੱਗਦਾ ਓਨਾ ਟਾਈਮ ਇੱਦਾਂ ਦੇ ਹਾਦਸੇ ਨਹੀਂ ਹਜੇ ਟਲ।